ਗੱਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਸੁਖਦੇਵ ਕੋਲੇ ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਹੁੰਦੇ ਆ ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ ਤੇ ਪਹਿਲੀ ਵਾਰੀ ਵੀਡੀਓ ਬਣਾਉਂਦੇ ਆ ਬਾਈ ਨਾਲ ਆਪਾਂ ਤੇ ਪੂਰੇ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ। ਹੋਰ ਸੁਖਦੇਵ, ਕੀ ਹਾਲ ਹੈ?
ਠੀਕ ਹੈ ਜੀ ਬਾਈ, ਠੀਕ।
ਓਕੇ ਜਮਾ?
ਜਮਾ ਓਕੇ।
ਤੇ ਇਹਦੇ ਬਾਰੇ ਦੱਸ ਵੀਰਾ, ਸੋਨਾਲੀਕਾ।
ਇਹ 17 ਮਾਡਲ ਹੈ ਜੀ।
17 ਮਾਡਲ।
17 ਮਾਡਲ ਹੈ, Mansa number, first party.
Punjab number.
Punjab Mansa.
ਅੱਛਾ, ਮਾਨਸਾ ਦਾ ਹੈ।
ਹਾਂ।
ਟਾਇਰ ਨਵੇਂ ਆ?
ਟਾਇਰ ਨਵੇਂ ਵੀ ਦੇ ਚਾਰੇ।
ਜਮਾ ਨਵੇਂ ਟਾਇਰ ਹੈ ਹਨਾ?
ਜਮਾ ਨਵੇਂ।
ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਜਮਾ, ਫਸਟ ਪਾਰਟੀ ਜੀ।
ਫਸਟ ਪਾਰਟੀ, ਸਾਰਾ ਓਰੀਜਨਲ ਹੈ ਭਰਾ ਮੇਰੇ। ਤੇ ਆਹ ਦੇਖੋ, ਪੂਰਾ ਘੈਂਟ ਟਰੈਕਟਰ ਆ, ਸਾਈਡ ਗੇਅਰ ਆ ਤੇ ਸਿਰਾ ਟਰੈਕਟਰ ਹੀ ਆ।
ਕਿਸੇ ਪਾਸੇ ਮੱਖੀ ਦਾ ਦਾਗ ਨਹੀਂ।
ਹਾਂ, ਸਿਰਾ ਟਰੈਕਟਰ ਹੀ ਆ, ਪੂਰਾ ਸੋਹਣਾ ਟਰੈਕਟਰ ਆ, ਪਾਵਰ ਸਟੀਅਰਿੰਗ ਆ ਹਨਾ?
ਹਾਂ, ਪਾਵਰ।
ਸੁਪਰ ਵੱਜਦਾ ਵੀ ਸੁਪਰ ਸੁਪਰ ਆਂਦਾ ਹੁੰਦਾ ਕਿ ਸੁਪਰ ਲਿਖ ਰੱਖਿਆ ਕਿ ਉਹੀ ਆ ਤਾਂ?
ਪਾਵਰ ਪਲੱਸ ਵਾਲਾ।
ਅੱਛਾ, ਤੇ ਨਵੇਂ ਟਾਇਰ ਆ ਚਾਰੇ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਤੇ ਇਹ ਡੰਡਾ ਫੱਟੀ ਛਤਰੀ?
ਸਭ ਕੁਝ ਮਿਲੂ।
ਸਭ ਕੁਝ।
ਸਭ ਕੁਝ।
ਠੀਕ ਆ। 18 ਮਾਡਲ ਹੈ ਹਨਾ?
18, 17।
17, 4 ਲੱਖ ਤੇ 98,000 ਦਾ ਡਿਮਾਂਡ ਹੈ, ਕਿੰਨੇ ਦਾ ਦੇਵਾਂਗੇ?
ਦੇ ਦਾਂਗੇ ਜੀ 75,000 ਦਾ ਬਸ, ਹਾਂ ਜਾਂ ਨਾ।
475 ਦਾ, ਹਾਂ ਜਾਂ ਨਾ? ਬਾਈ ਕਹਿੰਦਾ 4 ਲੱਖ ਤੇ 75,000 ਦਾ ਦੇਵਾਂਗੇ ਬਾਈ ਤੇ ਕਾਗਜ਼ਾਂ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੈ ਨਾ?
ਸਭ ਫਸਟ ਪਾਰਟੀ, ਕੋਈ ਚੱਕਰ ਨਹੀਂ।
ਤੇ ਇਹਦੇ ਬਾਅਦ ਫਿਰ ਸੋਨਾਲੀਕਾ ਆ ਗਿਆ।
ਸੋਨਾਲੀਕਾ ਫੇਰ ਆ ਗਿਆ, 21 ਮਾਡਲ ਜੀ।
21 ਮਾਡਲ ਹੈ। ਇਹ ਟਾਇਰ ਟੂਰ?
ਟਾਇਰ ਹੋਣਗੇ 95 ਪੈਸੇ ਨਾਲ ਦੇ, ਮੂਹਰਲੇ ਨਵੇਂ ਆ, ਮਗਰਲੇ 95 ਪੈਸੇ।
ਹਾਂ, ਇੰਜਨ ਗੇਅਰ ਦਾ ਕਿਵੇਂ ਇਹ?
ਇੰਜਨ ਗੇਅਰ ਦਾ ਜਮਾ ਤੋਤਾ।
ਜਮਾ ਓਕੇ ਹੀ ਹੈ।
ਇਹ ਵੀ first party, Haryana number.
First party ਦਾ ਹੈ। ਇਹ ਸਿਕੰਦਰ ਹੈ ਹਨਾ?
ਸਿਕੰਦਰ।
ਪੂਰਾ ਸੋਹਣਾ ਟਰੈਕਟਰ ਹੈ, ਰੰਗ 16 ਦੇ ਟਾਇਰ ਵਾਲਾ, ਰੰਗ ਪੇਂਟ ਸਾਰਾ ਓਰੀਜਨਲ ਹੈ ਇਹਦਾ।
16 ਟਾਇਰਾਂ ਵਾਲਾ। ਸਾਰਾ ਓਰੀਜਨਲ ਜਮਾ।
ਇਹ ਹਰਿਆਣਾ ਨੰਬਰ ਹੈ ਨਾ?
ਇਹ ਹਰਿਆਣਾ ਫਸਟ ਪਾਰਟੀ।
ਹਰਿਆਣਾ ਨੰਬਰ ਹੈ ਭਰਾ ਮੇਰੇ ਇਹ ਤੇ ਪੂਰਾ ਘੈਂਟ ਟਰੈਕਟਰ ਹੈ ਯਾਰ। ਦੇਖੋ, ਆ ਜਮਾਨਾ ਕੋਕਾ ਪੀਸ ਹੀ ਆ ਸੁਖਦੇਵਾਂ ਦਾ, ਫੁੱਲ ਜ਼ਿੰਮੇਵਾਰੀ ਆ ਬਾਈ ਦੀ ਕਾਗਜ਼ ਪੱਤਰਾਂ ਦੀ ਹਨਾ?
ਸਭ ਜ਼ਿੰਮੇਵਾਰੀ ਹੈ।
ਹਾਂ, ਤੇ ਕਿੱਥੇ ਲਿਖਿਆ ਇਹਦੇ ਮਾਡਲ?
ਆ ਪਿਆ ਜੀ।
21 ਮਾਡਲ ਹੈ ਇਹ ਹਨਾ?
ਹਾਂ, 21।
5 ਲੱਖ ਤੇ 85,000 ਡਿਮਾਂਡ ਹੈ, ਕਿੰਨੇ ਦੇਵਾਂਗੇ?
ਇਹ ਦੇ 70,000 ਦਾ।
ਹੈ?
570 ਦਾ।
570 ਦਾ।
ਮੌਕੇ ਤੇ ਹੋਰ ਵੀ ਕਰ ਦਾਂਗੇ।
ਠੀਕ ਆ। ਅੱਗੇ ਆ ਗਿਆ 855।
808 ਮਾਡਲ।
8 ਮਾਡਲ ਹੈ, 855, ਪੂਰਾ ਘੈਂਟ ਟਰੈਕਟਰ ਭਰਾ ਮੇਰੇ।
ਬਸ ਆ ਗਿਆ।
ਦੇਖੋ ਕਰਾਂ, ਸਿਰਾ ਟਰੈਕਟਰ ਹੀ ਆ ਬਾਈ ਕਹਿੰਦਾ। ਤੇ ਇੰਜਨ ਗੇਅਰ ਦੀ?
ਕੋਈ ਨੀ, ਇੱਕ ਮਿੰਟ, ਇੰਜਨ ਗੇਅਰ ਦਾ ਤੋਤਾ ਜਮਾ।
ਜਮਾ ਫੁੱਲ ਗਾਰੰਟੀ ਹੈ?
ਹਾਂ।
ਜਮਾ ਕੋਕਾ ਪੀਸ ਹੀ ਹੈ।
ਕੋਕਾ ਪੀਸ ਹੀ।
2008 ਮਾਡਲ ਹੈ ਹਨਾ?
8 ਮਾਡਲ ਆ, ਮਾੜਾ ਮੋਟਾ ਉਹ ਲਾਲ ਕਬ ਕੀ ਪੈਂਟ ਦੂਰ ਹੋਇਆ।
ਇਹ ਹਰਿਆਣਾ ਹੈ ਕਿ ਪੰਜਾਬ?
ਹਰਿਆਣਾ, ਹਰਿਆਣਾ।
ਹਰਿਆਣਾ ਨੰਬਰ ਹੈ, ਮਗਰਾੜ ਮਰੂੜ ਮੂਹਰੇ ਲੱਗੇ ਹੋਏ ਆ।
ਹਾਂ, ਪਿੱਛੇ ਮਗਰਾੜ ਹੋਇਆ ਰੰਗ।
ਅੱਛਾ, ਆਹ ਮਗਰਾੜ ਰੰਗ ਹੋਇਆ ਮਗਰ।
ਹਾਂ।
ਪੂਰਾ ਸੋਹਣਾ ਟਰੈਕਟਰ ਆ, ਬਾਈ ਕਹਿੰਦਾ ਦੱਸ ਕੇ ਦੇਵਾਂਗੇ। ਮਗਰਲੇ ਮਗਰਾੜ ਰੰਗ ਹੋਇਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਸਭ ਕੁਝ ਨਾਲ ਆ।
2008 ਮਾਡਲ ਆ, 2 ਲੱਖ ਤੇ 60,000 ਡਿਮਾਂਡ ਹੈ, ਕਿੰਨੇ ਦੇ ਦਾਂਗੇ?
40,000 ਦਾ ਦੇ ਦਾਂਗੇ।
2 ਲੱਖ 40,000 ਦਾ। ਇਹ ਤੋਂ ਬਾਅਦ ਆ ਗਿਆ 36 ਦੀ।
36 ਦੀ।
ਪਲੱਸ ਵਾਲਾ ਇਹ ਹੈ ਨਾ?
ਹਾਂ, ਪਲੱਸ।
ਇਹ 3 speed.
3 speed plus. Haryana number.
Haryana 11 ਮਾਡਲ ਹੈ, 3 ਸਪੀਡ ਹੈ ਨਾ?
11 model. 3 ਸਪੀਡ, ਹਾਂ।
16 ਦੇ ਟਾਇਰ ਹੈ।
16 ਟਾਇਰਾਂ ਵਾਲਾ, 55 ਹਾਰਸ ਪਾਵਰ ਵਾਲਾ।
ਹਾਂ, ਪੂਰਾ ਸੋਹਣਾ ਟਰੈਕਟਰ ਹੈ, ਮਗਰਾੜਾ ਮਗਰੂੜਾਂ ਦਾ ਯਾਰ।
55 ਹਾਰਸ ਪਾਵਰ ਹੈ।
55 ਹਾਰਸ ਪਾਵਰ ਹੈ।
ਹਾਂ।
ਪੂਰਾ ਸੋਹਣਾ ਟਰੈਕਟਰ ਹੈ ਯਾਰ ਨਾ। ਰੰਗ ਪੇਂਟ?
ਕੁਛ ਨਹੀਂ ਕੀਤਾ ਜਮਾ।
ਅੱਛਾ, ਕੀ ਆਖਣਾ, ਮਾੜਾ ਮੋਟਾ ਕਿਤੇ ਲੱਗਿਆ ਹੋਇਆ ਨਾ?
ਮਾੜਾ ਮੋਟਾ ਹੋ ਸਕਦਾ, ਹਲਕਾ ਫੁਲਕੀ ਬਸ। ਮਗਰਾੜਾ ਮਗਰੂੜਾਂ ਤੇ।
ਹਾਂ, ਪੂਰਾ ਸੋਹਣਾ ਟਰੈਕਟਰ ਹੈ ਯਾਰ। ਪਾਵਰ ਸਟੀਅਰਿੰਗ ਹੈ, ਸਿੰਪਲ ਹੈ ਇਹ?
ਟੌਪ ਮਾਡਲ, ਪਾਵਰ ਸਟੀਅਰਿੰਗ, 3 ਸਪੀਡ।
ਠੀਕ ਹੈ, ਪੂਰਾ ਸੋਹਣਾ ਟਰੈਕਟਰ ਹੈ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
ਸਭ ਸਭ ਕੁਝ ਨਾਲ ਮਿਲੂ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਇਹ ਹੈਗਾ 2011 ਮਾਡਲ, 3,95,000।
ਹਾਂਜੀ।
ਕਿੰਨੇ ਦਾ ਦੇ ਦਾਂਗੇ?
ਇਹ 70 ਦਾ ਦੇ ਦਾਂਗੇ।
3,70,000 ਦਾ। 11 ਮਾਡਲ ਹੈ ਹਨਾ?
11 ਮਾਡਲ।
ਇਹ ਤੋਂ ਬਾਅਦ ਆ ਗਿਆ।
ਇਹ 18 ਮਾਡਲ ਜੀ।
ਇਹ 18 ਮਾਡਲ ਆ।
ਹਾਂ।
ਹਰਿਆਣਾ।
ਹਰਿਆਣਾ, ਇਹ ਵੀ ਫਸਟ ਕੁਆਲਿਟੀ।
ਹਰਿਆਣਾ ਫਸਟ ਪਾਰਟੀ ਦਾ। Engine gear?
Okay ਜਮਾ। ਜਮਾ ਨਾਲ ਦੇ ਟਾਇਰ ਪਏ ਆ।
ਇੰਜਨ ਗੇਅਰ। ਅੱਛਾ, ਸਿਕੰਦਰ ਹੈ ਇਹਦੀ ਛਤਰੀ।
ਹਾਂ। ਸਿਕੰਦਰ, ਹਾਂ, ਛਤਰੀ ਲਾ ਕੇ ਦੇਵਾਂਗੇ।
ਛਤਰੀ ਲਾ ਕੇ ਦੇਵਾਂਗੇ। ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੋ।
ਹਾਂ।
ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਤੇ ਬਾਹ ਕੇ ਚਲਾ ਕੇ ਤਸੱਲੀ ਕਰਕੇ ਲਿਆ ਸਕਦੇ ਹੋ। ਛਤਰੀ ਕਹਿੰਦਾ ਨਾਲ ਦੇਵਾਂਗੇ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਦੇਵਾਂਗੇ।
ਸਭ ਕੁਝ ਨਾਲ।
ਪੂਰਾ ਘੈਂਟ ਟਰੈਕਟਰ ਆ ਸਿਕੰਦਰ, ਸਿਰਾ ਟਰੈਕਟਰ ਆ DI 750 ਵਾਲਾ।
ਹਾਂਜੀ।
2018 ਮਾਡਲ, 4,65,000 ਡਿਮਾਂਡ ਹੈ। ਇਹ ਕਿੰਨਾ ਦੇ ਸਕਦੇ?
4.5 ਦਾ ਦੇ ਦਿਆਂਗੇ।
4.5 ਲੱਖ ਦਾ ਪੂਰੇ।
ਪੂਰੇ।
ਬਾਕੀ ਮਾਨਤਾਨ ਹੋ ਜੂ, ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂ।
ਇਹ ਤੋਂ ਬਾਅਦ ਆ ਗਿਆ ਫਾਰਮ
ਆ ਬਸ ਆਹੀ ਰਹਿ ਗਿਆ।
ਫਾਰਮ 45।
ਫਾਰਮ 45।
ਇਹ ਹਰਿਆਣਾ।
14 ਮਾਡਲ, ਇਹ ਫਸਟ ਕੁਆਲਿਟੀ।
ਅੱਛਾ, 14 ਮਾਡਲ ਹੈ, ਹਰਿਆਣਾ ਨੰਬਰ ਹੈ, ਫਸਟ ਪਾਰਟੀ ਹੈ।
ਹਾਂ।
ਪੂਰਾ ਸੋਹਣਾ ਟਰੈਕਟਰ ਹੈ ਵੀ ਭਰਾ ਮੇਰੇ।
ਫਸਟ ਕੁਆਲਿਟੀ।
ਡੰਡਾ ਫੱਟੀ ਛਤਰੀ ਸਾਰਾ ਕੁਝ ਬਾਈ ਕਹਿੰਦਾ ਨਾਲ ਦੇਵਾਂਗੇ ਸਾਰਾ ਕੁਝ।
ਸਭ ਕੁਝ, ਸਭ।
ਪੂਰਾ ਸੋਹਣਾ ਟਰੈਕਟਰ ਆ। 2014 ਮਾਡਲ ਹੈ ਨਾ।
14 ਮਾਡਲ। ਹਾਂ।
3,85,000 ਡਿਮਾਂਡ ਹੈ। ਕਿੰਨੇ ਦੇ ਦੇਂਗੇ?
ਇਹ ਦੇ ਦਾਂਗੇ 55,000 ਦਾ।
355 ਦਾ। ਪੂਰਾ ਘੈਂਟ ਟਰੈਕਟਰ ਹੈ ਵੀ।
ਹਾਂ, ਪੂਰਾ ਹੋਣਾ।
ਤੇ ਆਹ?
ਇਹ 9 ਮਾਡਲ ਹੈ।
ਇਹ 9 ਮਾਡਲ ਹੈ, 60 ਵਾਲਾ।
ਹਰਿਆਣਾ ਨੰਬਰ, ਹਾਂ, ਮਿੰਨੀ 60।
ਠੀਕ। ਤੇ ਇੰਜਨ ਗੇਅਰ ਦੀ ਗਾਰੰਟੀ ਹੈ ਇਹਦੀ?
ਇਹ ਜਿਗਰ ਦਾ, ਹਾਂ, ਕਿਰਾਇਆ ਇੰਜਨ ਗੇਅਰ ਦਾ ਕੰਮ।
ਅੱਛਾ, ਇੰਜਨ ਗੇਅਰ ਦਾ ਬਾਈ ਦਾ ਹੈ, ਪਾਵਰ ਸਟੀਅਰਿੰਗ ਹੈ ਇਹ।
ਹਾਂ। ਪਾਵਰ ਸਟੀਅਰਿੰਗ ਹੈ। ਪਾਵਰ ਸਟੀਅਰਿੰਗ ਹੈ।
ਇਹ ਕਰਾਇਆ ਕਿ ਹੋਇਆ ਹੀ ਹੈ?
ਕਿਰਾਇਆ ਹੈ।
ਕਰਾਇਆ ਹੋਇਆ ਹੈ। ਪੂਰਾ ਸੋਹਣਾ ਟਰੈਕਟਰ ਹੈ, ਪਾਵਰ ਸਟੀਅਰਿੰਗ ਆ ਤੇ ਘੈਂਟ ਗੱਲਬਾਤ ਹੈ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ ਆ ਤੇ ਡੰਡਾ ਫੱਟੀ ਛਤਰੀ ਨਾਲ ਮਿਲੂ।
ਹਾਂ, ਪੂਰਾ ਹਾਂ। ਡੰਡਾ ਵੀ ਸਭ ਕੁਝ ਮਿਲੂ।
ਇਹ ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ, 2009 ਮਾਡਲ ਹੈ, 2,58,000 ਡਿਮਾਂਡ ਹੈ। ਕਿੰਨੇ ਦਾ?
2.25 ਦਾ।
2.25 ਦਾ। ਤੇ ਆਪਣਾ ਨੰਬਰ ਕਿੰਨਾ ਹੈ?
94655 73110।
94600 55 73110।
55 73110।
ਆ ਬਾਈ ਦਾ ਨੰਬਰ ਆ ਭਰਾ ਮੇਰੇ। ਪੰਪ ਦੇ ਸਾਹਮਣੇ ਮੰਡੀ ਲਾਉਂਦੇ ਆ ਬਾਈ, ਜਦੋਂ ਮਰਜ਼ੀ ਆ ਜਾਓ ਤੇ ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ।
ਹਾਂ।